ਹਾਂਜੀ ਸਰ, ਕੀ ਮੈਸੇਜ ਦੋਗੇ ਸਰ ਪੰਦਰਾਂ ਅਗਸਤ ਦਾ?
ਕਮਿਸ਼ਨਰੇਟ ਪੁਲਿਸ ਲੁਧਿਆਣਾ ਵੱਲੋਂ ਅਤੇ ਥਾਣਾ ਮਿਹਰਬਾਨ ਦੇ ਸਮੂਹ ਕਰਮਚਾਰੀਆਂ ਵੱਲੋਂ ਇਲਾਕਾ ਨਿਵਾਸੀਆਂ ਨੂੰ ਅਤੇ ਲੁਧਿਆਣਾ ਸ਼ਹਿਰ ਦੇ ਨਿਵਾਸੀਆਂ ਨੂੰ ਅਤੇ ਸਮੂਹ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ।
ਹਾਂਜੀ ਸਰ।
ਮੈਂ ਮੋਹਿੰਦਰ ਸਿੰਘ ਭੱਟੀ, ਵਾਰਡ ਨੰਬਰ ਛੇ, ਆਮ ਆਦਮੀ ਪਾਰਟੀ ਤੋਂ ਅੱਜ ਪੰਦਰਾਂ ਅਗਸਤ ਦੀਆਂ ਸਮੂਹ ਸੰਗਤ ਨੂੰ, ਸਮੂਹ ਇਲਾਕਾ ਨਿਵਾਸੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਆਪਣੇ ਵੱਲੋਂ ਅਤੇ ਆਪਣੇ ਬਹੁਤ ਹੀ ਸਤਿਕਾਰਯੋਗ ਐਮ ਐਲ ਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਅੱਜ ਇਹ ਆਜ਼ਾਦੀ ਦਾ ਜੋ ਦਿਹਾੜਾ ਹੈ, ਇਹ ਸਾਨੂੰ ਬਹੁਤ ਸਾਰੀਆਂ ਸਾਡੇ ਸ਼ਹੀਦਾਂ ਨੇ ਜਾਨਾਂ ਦਿੱਤੀਆਂ ਹਨ, ਸਾਡੇ ਨੌਜਵਾਨਾਂ ਨੇ, ਸਾਡੇ ਗਦਰੀ ਬਾਬਿਆਂ ਨੇ, ਉਹਨਾਂ ਨੂੰ ਅਸੀਂ ਪ੍ਰਣਾਮ ਕਰਦੇ ਹਾਂ, ਕੋਟ ਕੋਟ ਪ੍ਰਣਾਮ ਕਰਦੇ ਹਾਂ ਅਤੇ ਅੱਜ ਸੁਤੰਤਰਤਾ ਸੈਨਾਨੀ ਸੈਨਾਨੀਆਂ ਨੂੰ ਵੀ ਯਾਦ ਕਰਦੇ ਹੋਏ ਅਸੀਂ ਅੱਜ ਇਹ ਦਿਹਾੜਾ ਜੋ ਹੈ ਮਨਾ ਰਹੇ ਹਾਂ। ਇਸ ਦਿਹਾੜੇ ਦੇ ਉੱਤੇ ਮੈਂ ਸਭ ਨੂੰ ਇਹੀ ਅਪੀਲ ਕਰਦਾ ਹਾਂ ਕਿ ਜਿਸ ਸੋਚ ਦੇ ਨਾਲ ਸਾਡੇ ਸ਼ਹੀਦਾਂ ਨੇ ਸ਼ਹੀਦੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ, ਅੱਜ ਸਾਨੂੰ ਉਸ ਸੋਚ ਦੇ ਉੱਤੇ ਪਹਿਰਾ ਦੇਣ ਦੀ ਲੋੜ ਹੈ, ਉਸ ਸੋਚ 'ਤੇ ਚੱਲਣ ਦੀ ਲੋੜ ਹੈ। ਸਾਨੂੰ ਸਾਡੇ ਦੇਸ਼ ਨੂੰ, ਸਾਡੇ ਸੂਬੇ ਨੂੰ ਤਰੱਕੀ ਦੇ ਉੱਤੇ ਲੈ ਕੇ ਜਾਣ ਦੇ ਲਈ ਸਾਨੂੰ ਆਪਣੇ ਵੱਲੋਂ ਬਹੁਤ ਹੀ ਇਮਾਨਦਾਰੀ ਦੇ ਨਾਲ, ਬਹੁਤ ਹੀ ਵਧੀਆ ਢੰਗ ਦੇ ਨਾਲ ਕੰਮ ਕਰਨੇ ਪੈਣਗੇ। ਮੈਂ ਨੌਜਵਾਨਾਂ ਨੂੰ ਵੀ ਇਹ ਅਪੀਲ ਕਰਦਾ ਹਾਂ ਕਿ ਜੋ ਨੌਜਵਾਨ ਹੁੰਦੇ ਨੇ, ਉਹ ਦੇਸ਼ ਦਾ ਥੰਮ੍ਹ ਹੁੰਦੇ ਨੇ। ਉਹਨਾਂ ਨੂੰ ਵੀ ਆਪਣੀ ਸੋਚ ਦੇਸ਼ ਦੇ ਪ੍ਰਤੀ ਜਾਗਰੂਕ ਕਰਨੀ ਚਾਹੀਦੀ ਹੈ, ਵੱਧ ਤੋਂ ਵੱਧ ਪੜ੍ਹਾਈ ਕਰਨੀ ਚਾਹੀਦੀ ਹੈ, ਖੇਡਾਂ ਦੇ ਵਿੱਚ ਵੱਧ ਤੋਂ ਵੱਧ ਜਾਣਾ ਚਾਹੀਦਾ ਹੈ ਅਤੇ ਜੋ ਨੌਜਵਾਨ ਕੁਛ ਕੁਰਾਹੇ ਪੈ ਗਏ ਹਨ, ਉਹਨਾਂ ਨੂੰ ਉਹ ਰਸਤਾ ਛੱਡ ਕੇ ਦੇਸ਼ ਹਿੱਤ ਦੇ ਵਿੱਚ ਅੱਗੇ ਆਉਣਾ ਚਾਹੀਦਾ ਹੈ, ਕਿਉਂਕਿ ਇਹ ਜੋ ਆਜ਼ਾਦੀ ਹੈ, ਇਹ ਸਾਨੂੰ ਬਹੁਤ ਹੀ ਲੰਬੇ ਸਮੇਂ ਦੀ ਗੁਲਾਮੀ ਤੋਂ ਬਾਅਦ, ਪਹਿਲਾਂ ਮੰਗੋਲੀਅਨ ਰਹੇ, ਫਿਰ ਮੁਗਲਾਂ ਦਾ ਰਾਜ ਰਿਹਾ, ਦੋ ਸੌ ਸਾਲ ਦੇ ਕਰੀਬ ਅੰਗਰੇਜ਼ਾਂ ਨੇ ਵੀ ਰਾਜ ਕੀਤਾ। ਉਸ ਤੋਂ ਬਾਅਦ ਇਹ ਜੋ ਗੁਲਾਮੀ ਦਾ ਗੁਲਾਮੀ ਦੀਆਂ ਜੰਜੀਰਾਂ ਸੀ, ਉਹਨਾਂ ਨੂੰ ਤੋੜ ਕੇ ਅਸੀਂ ਆਜ਼ਾਦੀ ਦੇ ਅਸਮਾਨ ਦੇ ਵਿੱਚ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਹ ਲਿਆ ਸੀ ਔਰ ਇਸ ਆਜ਼ਾਦੀ ਨੂੰ ਬਰਕਰਾਰ ਰੱਖਣਾ ਸਾਡੀ ਸਭ ਦੀ ਫਰਜ਼ ਬਣਦਾ ਹੈ। ਔਰ ਮੈਂ ਇਸ ਮੌਕੇ 'ਤੇ ਸਭ ਨੂੰ ਇਹੀ ਅਪੀਲ ਕਰਦਾ ਹਾਂ ਕਿ ਆਓ ਆਪਾਂ ਮਿਲ ਜੁਲ ਕੇ ਦੇਸ਼ ਨੂੰ ਖੁਸ਼ਹਾਲ ਕਰੀਏ, ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਈਏ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਸਾਡੀਆਂ ਨਸਲਾਂ ਦਾ ਭਵਿੱਖ ਵਧੀਆ ਹੋਵੇ। ਮੈਂ ਇੱਕ ਵਾਰ ਫਿਰ ਸਮੂਹ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਜੈ ਹਿੰਦ, ਜੈ ਭਾਰਤ।
ਹਾਂਜੀ ਸਰ, ਕੀ ਮੈਸੇਜ ਦੋਗੇ ਸਰ ਪੰਦਰਾਂ ਅਗਸਤ ਦਾ?
Gds news ਦੇ ਸਾਰੇ ਸਰੋਤਾਵਾਂ ਨੂੰ ਮੇਰਾ ਬਹੁਤ-ਬਹੁਤ ਨਮਸਕਾਰ, ਸਤਿ ਸ੍ਰੀ ਅਕਾਲ।
ਪੰਦਰਾਂ ਅਗਸਤ ਦੇ ਉਪਲਕਸ਼ 'ਤੇ ਮੈਂ ਮੈਸੇਜ ਇਹ ਦੇਣਾ ਚਾਹੂੰਗਾ ਜੀ ਕਿ ਪੂਰੇ ਵਰਲਡ ਦੇ ਵਿੱਚ ਅਮਨ ਸ਼ਾਂਤੀ ਦਾ ਮਾਹੌਲ ਕਾਇਮ ਹੋਣਾ ਚਾਹੀਦਾ। ਜਿਹੜੀ ਕੋਈ ਯੂਕਰੇਨ ਰਸ਼ੀਆ ਵਾਰ ਹੈ ਜਾਂ ਇਜ਼ਰੇਲ ਈਰਾਨ ਵਾਰ ਹੈ, ਇਹ ਸਾਰੀਆਂ ਵਾਰ ਸਿਚੁਏਸ਼ਨ ਜੋ ਹੈ ਜਲਦੀ ਤੋਂ ਜਲਦੀ ਖਤਮ ਹੋਣੀ ਚਾਹੀਦੀ ਹੈ, ਤਾਂ ਕਿ ਇੱਕ ਪੋਜ਼ੀਟਿਵ ਕਲਾਈਮੇਟ ਵਰਲਡ ਵਾਈਡ ਬਣੇ। ਉਹ ਵਪਾਰ ਵਾਸਤੇ ਵੀ, ਹਰ ਚੀਜ਼ ਵਾਸਤੇ ਚੰਗਾ ਰਹੇਗਾ। ਬਾਕੀ ਆਪਣੇ ਪੰਜਾਬ ਵਾਸਤੇ ਮੈਂ ਇਹੀ ਅਪੀਲ ਕਰੂੰਗਾ ਸੈਂਟਰ ਸਰਕਾਰ ਨੂੰ ਵੀ ਕਿ ਵੀ ਪੰਜਾਬ ਨੂੰ ਥੋੜ੍ਹਾ ਜਿਹਾ ਪ੍ਰਾਥਮਿਕਤਾ ਦਿੱਤੀ ਜਾਵੇ, ਪੰਜਾਬ ਵਾਸਤੇ ਕੋਈ ਨਾ ਕੋਈ ਪੈਕੇਜ ਲਿਆਇਆ ਜਾਵੇ ਜੋ ਇੰਡਸਟਰੀ ਲਈ, ਪੰਜਾਬ ਦੇ ਕਿਸਾਨਾਂ ਲਈ, ਸਾਰਿਆਂ ਲਈ ਵਾਸਤੇ ਬੈਨੀਫਿਸ਼ੀਅਲ ਹੋਵੇ ਅਤੇ ਜਿਹਦੇ ਨਾਲ ਪੰਜਾਬ ਦੇ ਯੂਥ ਨੂੰ ਰੋਜ਼ਗਾਰ ਵੱਧ ਤੋਂ ਵੱਧ ਮਿਲੇ। ਅੱਜ ਪੰਜਾਬ ਦਾ ਯੂਥ ਤੁਹਾਨੂੰ ਪਤਾ ਨਸ਼ਿਆਂ ਵੱਲ ਨੂੰ ਜਾ ਰਿਹਾ ਹੈ ਜਾਂ ਸਾਰੇ ਪੰਜਾਬ ਛੱਡ ਕੇ ਬਾਹਰ ਜਾਣਾ ਚਾਹ ਰਹੇ ਹੈ। ਉਸ ਚੀਜ਼ ਨੂੰ ਕਾਬੂ ਪਾਉਣ ਵਾਸਤੇ ਪੰਜਾਬ ਦੇ ਵਿੱਚ ਜਦ ਇੰਪਲੋਇਮੈਂਟ ਅਪਰਚੂਨਿਟੀਜ਼ ਜ਼ਿਆਦਾ ਤੋਂ ਜ਼ਿਆਦਾ ਹੋਣਗੀਆਂ ਤਾਂ ਆਟੋਮੈਟਿਕਲੀ ਫਿਰ ਇੱਥੋਂ ਦਾ ਯੂਥ ਇੱਥੇ ਹੀ ਰਹਿਣਾ ਪਸੰਦ ਕਰੇਗਾ। ਹਾਈਵੇਜ਼ ਅੱਛੇ ਤੋਂ ਅੱਛੇ ਬਣਨ, ਇੰਡਸਟਰੀ ਦੀ ਗਰੋਥ ਹੋਵੇ, ਕਿਸਾਨਾਂ ਨੂੰ ਕੋਈ ਨਾ ਕੋਈ ਪੈਕੇਜ ਮਿਲੇ ਤਾਂ ਕਿ ਹਰੇਕ ਬੰਦਾ ਖੁਸ਼ਹਾਲ ਰਹੇ, ਤਾਂ ਆਪਣੇ ਆਪ ਹੀ ਜੋ ਕਿ ਰੰਗਲਾ ਪੰਜਾਬ ਕਹਿੰਦੇ ਨੇ, ਤਾਂ ਵਾਕਈ ਦੁਬਾਰਾ ਪੰਜਾਬ ਰੰਗਲਾ ਹੋਏਗਾ। ਧੰਨਵਾਦ।